ਦੇਖੋ ਗੁਰੂ ਪਿਆਰਿਓ, ਆਹ ਦੂਜਾ ਪਰਿਵਾਰ ਵੀ ਪੈਰਾਲਾਈਜ਼ ਦੀ ਜਿਹੜੀ ਹੈਗੀ ਬਿਮਾਰੀ ਤੋਂ ਪੀੜਤ ਹੈ, ਜਿਨ੍ਹਾਂ ਦੇ ਘਰਾਂ 'ਚ ਬਈ ਦਰਵਾਜ਼ੇ ਹੀ ਨਹੀਂ, ਰਾਸ਼ਨ ਕਿੱਥੇ ਜਰਾ ਦੌਰ ਦੇਖੋ ਹਨਾ। ਆਹ ਦੇਖੋ ਇੱਧਰ ਕਿਹੜਾ ਦਰਵਾਜ਼ਾ, ਕਿਹੜਾ ਗੇਟ। ਲੋਕ ਇੱਥੇ ਬੈਂਕ 'ਚ ਪੈਨਾਂ ਨੂੰ ਵੀ ਰੱਸੀ ਬੰਨ੍ਹ ਲੈਂਦੇ ਵੀ ਲੈ ਜਾਣਾ ਕੋਈ। ਉਹ ਨਾ ਵੀ ਨਾ ਯਾਰ, ਨਾ ਯਾਰ, ਉਹ ਨਾ। ਟੀਮ ਹੈ ਜਿਹੜੀ ਸਾਡੀ ਆ ਰਹੀ ਹੈ ਜੀ ਰਾਸ਼ਨ ਲੈ ਕੇ, ਬੱਚਿਆਂ ਛੁੱਟੀਆਂ ਨੂੰ ਨਾਲ ਜੋੜਿਆ ਹੋਇਆ। ਦੇਖ ਲਓ ਤੁਸੀਂ, ਆਹ ਪਿਆ ਕਣਕਾਂ ਵਾਲੇ ਢੋਲ ਖਾਲੀ। ਸਤਿ ਸ਼੍ਰੀ ਅਕਾਲ ਭਾਈ। ਬਲਾਕ ਸੰਮਤੀ ਪਤੀ ਦਾ ਨਾਂ ਸੁਖਦੇਵ ਸਿੰਘ ਹੈ ਜੀ, ਦੇਖੋ ਦੇਖ ਸਕਦੇ ਹੋ ਤੁਸੀਂ। ਭੈਣ ਮਨਜੀਤ ਕੌਰ ਦੇ ਪੰਜ ਬੱਚੇ ਆ ਛੋਟੇ ਛੋਟੇ। ਬਾਈ ਨੂੰ ਪੈਰਾਲਾਈਜ਼ ਹੋਇਆ ਆ, ਸਰਕਾਰੀ ਮਕਾਨ ਆਇਆ ਹੋਇਆ ਸੀ, ਦੋ ਕਮਰੇ ਪਾਏ ਹੋਏ ਆ। ਅੱਜ ਇਹਨਾਂ ਨੂੰ ਵੀ ਚਰਨਜੀਤ ਬਰਾੜ ਵੀਰ ਜੀ ਉਹਨਾਂ ਵੱਲੋਂ ਜਿਹੜਾ ਰਾਸ਼ਨ ਦੇਣਾ ਹੈ। ਗੁਰੂ ਪਿਆਰੋ, ਇਹ ਭੈਣ ਮਨਜੀਤ ਕੌਰ ਹੈ, ਬੱਚੇ ਇਹਦੇ ਛੋਟੇ ਛੋਟੇ ਆ। ਦੇਖੋ ਹਜੇ ਬੱਚਾ ਇਹਦਾ ਬਿਲਕੁਲ ਗੋਦ ਹੈ, ਘਰ ਵਾਲੇ ਨੂੰ ਪੈਰਾਲਾਈਜ਼ ਜਿਹੜਾ ਹੋ ਗਿਆ, ਚਾਰ ਗੁੱਡੀਆਂ ਨੇ ਇਹਦੇ ਤੇ ਬੱਚਾ ਇਹਦਾ ਤਕਰੀਬਨ ਇਹ ਮੇਰੇ ਹਿਸਾਬ ਨਾਲ ਤਾਂ ਦੋ ਕੁ ਸਾਲ ਦਾ ਹੀ ਹੋਣਾ ਹੈਗਾ, ਛੋਟਾ ਬੱਚਾ ਹਜੇ। ਤੇ ਇਹਨਾਂ ਨੂੰ ਮੰਥਲੀ ਰਾਸ਼ਨ ਦੀ ਜਿਹੜੀ ਸੇਵਾ ਚਰਨਜੀਤ ਬਰਾੜ ਵੀਰ ਜੀ ਸਿੰਗਾਪੁਰ ਉਹਨਾਂ ਵੱਲੋਂ ਅਸੀਂ ਦੇ ਰਹੇ ਹਾਂ, ਕਿਉਂਕਿ ਘਰ ਦਾ ਮੇਨ ਜੀ ਉਹ ਪੈਰਾਲਾਈਜ਼ ਆ, ਕਮਾਉਣ ਦੇ ਯੋਗ ਨਹੀਂ, ਅੱਜ ਵੀ ਦਵਾਈ ਲੈਣ ਗਏ ਹੋਏ ਆ। ਤੇ ਵੱਡੀ ਜਿਹੜੀ ਇਹਨਾਂ ਦੀ ਭੈਣ ਆ, ਸਿਰਫ ਉਹੀ ਤਿੰਨ ਹਜ਼ਾਰ ਰੁਪਈਏ ਦੇ ਇੱਕ ਕੱਪੜੇ ਦੀ ਦੁਕਾਨ 'ਤੇ ਕੰਮ ਕਰਕੇ ਘਰ ਦਾ ਗੁਜ਼ਾਰਾ ਕਰਦੀ ਹੈ, ਘਰੇ ਹੋਰ ਕਮਾਉਣ ਵਾਲਾ ਕੋਈ ਨਹੀਂ। ਕੰਡੀਸ਼ਨ ਤੁਹਾਨੂੰ ਘਰ ਦੀ ਮੈਂ ਪਹਿਲਾਂ ਦਿਖਾ ਚੁੱਕਿਆ। ਦੇਖੋ ਬਾ ਬਾਥਰੂਮ ਦੇਖ ਲਓ ਕਿੰਨੇ ਨੀਵੇਂ ਆ, ਘਰ ਤੋਂ ਤਕਰੀਬਨ ਤਿੰਨ ਸਾਢੇ ਤਿੰਨ ਫੁੱਟ ਨੀਵੇਂ ਆ, ਕੋਈ ਦਰਵਾਜ਼ਾ ਨਹੀਂ। ਦੇਖੋ ਉਹ ਗਲੀ ਸਾਹਮਣੇ ਆ, ਕੋਈ ਦਰਵਾਜ਼ਾ ਨਹੀਂ, ਇੱਦਾਂ ਹੀ ਆ। ਜਿੱਥੇ ਅਸੀਂ ਦੋ ਦੋ ਵਾਰੀ ਜਿੰਦਾ ਚੈੱਕ ਕਰਦੇ ਹਾਂ ਵੀ ਲੱਗ ਗਿਆ, ਖੁੱਲ੍ਹ ਗਿਆ ਕਿ ਨਹੀਂ, ਉੱਦਾਂ ਕੋਈ ਨਹੀਂ। ਦੇਖੋ ਖੁੱਲ੍ਹੇ ਆ। ਆਹ ਪਿਆ ਕਣਕ ਵਾਲੇ ਢੋਲ ਵਿਹਲੇ ਪਏ, ਉਹਨਾਂ ਕੁ ਲੈ ਆਉਂਦੇ ਆ, ਉਹਨਾਂ ਕੁ ਪਕਾ ਕੇ ਕਿਲੋ ਦੋ ਕਿਲੋ ਖਾ ਲੈਂਦੇ ਆ ਆਥਣ ਨੂੰ, ਹੈ ਨਾ। ਬੜਾ ਲੋੜਵੰਦ ਪਰਿਵਾਰ ਹੈ। ਤੇ ਅੱਜ ਅਸੀਂ ਫੇਰ ਦਸ ਜੂਨ ਦੇ ਪਰਿਵਾਰ ਕੋਲੇ ਆਏ ਹਾਂ। ਮਾਤਾ ਜੀ, ਕਿੱਥੇ ਗਏ ਆ ਵੀਰ ਜੀ ਅੱਜ?
ਕਿਤੇ ਗਏ ਜੀ।
ਦਵਾਈ ਲੈਣ ਗਏ ਆ।
ਦਵਾਈ ਲੈ।
ਕਿਵੇਂ, ਠੀਕ ਰਹਿੰਦੇ ਆ ਕਿ ਨਹੀਂ?
ਬਸ ਵਾਹਵਾ ਹੀ ਹੈ ਜੀ।
ਵਾਹ ਵਾਹ ਜੀ, ਅੱਛਾ। ਫਿਰ ਘਰ ਦਾ ਗੁਜ਼ਾਰਾ ਕਿਵੇਂ, ਕੌਣ ਚਲਾਉਂਦਾ?
ਗੁੜੀਆ ਚਲਾਉਂਦੀ।
ਅੱਛਾ, ਗੁੜੀਆ ਹੀ ਚਲਾਉਂਦੀ ਹੈ। ਸਿੰਘੋ, ਬ- ਦੇਖੋ ਵੱਡੇ ਬੱਚੇ ਨੂੰ ਕਈ ਵਾਰੀ ਆਪਣੀ ਕੁਰਬਾਨੀ ਦੇਣੀ ਪੈਂਦੀ ਹੈ। ਵੱਡੀ ਬੱਚੀ ਸੀਗੀ, ਉਹਨੇ ਵਿਚਾਰੀ ਨੇ ਆਪਣੀ ਪੜ੍ਹਾਈ ਵਿਚਾਲੇ ਛੱਡ ਕੇ ਇੱਕ ਕੱਪੜੇ ਦੀ ਦੁਕਾਨ 'ਤੇ ਲੱਗੀ, ਕਿਉਂਕਿ ਉਹਦਾ ਬਾਪ ਨਹੀਂ ਕਮਾ ਸਕਦਾ ਸੀ, ਬੱਚਾ ਛੋਟਾ ਹੈ ਬਹੁਤ ਜ਼ਿਆਦਾ, ਉਹ ਬੱਚੀ ਘਰ ਦਾ ਗੁਜ਼ਾਰਾ ਜਿਹੜੀ ਚਲਾ ਰਹੀ ਸੀ। ਤੇ ਧੰਨਵਾਦ ਹੈ ਚਰਨਜੀਤ ਵੀਰ ਜੀ ਬਰਾੜ ਸਾਹਿਬ ਸਿੰਗਾਪੁਰ, ਜਿਨ੍ਹਾਂ ਦੀ ਬਦੌਲਤ ਇਹ ਪਰਿਵਾਰ ਨੂੰ ਅਸੀਂ ਰਾਸ਼ਨ ਦੀ ਸੇਵਾ ਕਰ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।